ਲਓ ਜੀ, ਅੱਜ ਬਣਾਉਣੇ ਆ ਮੱਠੀਆਂ ਤੇ ਫੇਰ ਬਣਾਵਾਂਗੇ ਗੁਲਗੁਲੇ।
ਲਓ ਜੀ, ਅੱਜ ਬਣਾਉਣੇ ਆ ਮੱਠੀਆਂ ਗੁਲਗੁਲੇ। ਅਤੇ ਅੱਜ ਪਹਿਲਾਂ ਬਣਾਵਾਂਗੇ ਮੱਠੀਆਂ ਅਤੇ ਫੇਰ ਬਣਾਵਾਂਗੇ ਗੁਲਗੁਲੇ। ਦੇਖੋ ਜੀ, ਮੱਠੀਆਂ ਗੁਲਗੁਲਿਆਂ 'ਚ ਪਹਿਲਾਂ ਪਾਇਆ ਉਹ ਸੋਡਾ, ਅਤੇ ਸੋਡੇ ਨਾਲ ਪਾ ਕੇ ਅਤੇ ਫਿਰ ਪੋਲੀਆਂ ਹੋ ਜਾਂਦੀਆਂ। ਉਹ ਵਧੀਆ ਹੁੰਦਾ ਸਾਰਿਆਂ ਨਾਲੋਂ, ਉਹਦੇ ਨਾਲ ਪੋਲਾ ਪੋਲਾ ਹੁੰਦਾ, ਖਾਣੀਆਂ ਵੀ ਸੌਖੀਆਂ ਰਹਿੰਦੀਆਂ। ਨਹੀਂ ਤਾਂ ਜੇ ਕਿਸੇ ਦੇ ਮੇਰੇ ਵਰਗੇ ਦੇ ਦੰਦ ਨਾ ਹੋਣ ਤਾਂ ਉਹਨੂੰ ਔਖਾ ਹੋ ਜਾਂਦਾ।
ਮੇਰਾ ਜੋ ਪੈੜਾ ਜੇ ਨਾ, ਇਹ ਤੇਲ ਭੱਜ ਭੱਜ ਕੇ ਉਹ ਕਰਦਾ, ਉਛਲਦਾ।
ਇਸ ਕਰਕੇ ਮਿੱਠਾ ਸੋਡਾ ਜ਼ਰੂਰ ਪਾਓ, ਪਰ ਮਿੱਠੇ ਸੋਡੇ ਤੋਂ ਬਿਨਾਂ ਇਹ ਚੀਜ਼ ਪੋਲੀ ਨਹੀਂ ਹੁੰਦੀ ਅਤੇ ਫਿਰ ਚੱਬਣੀਆਂ ਔਖੀਆਂ ਹੋ ਜਾਂਦੀਆਂ, ਫਿਰ ਲੱਕੜ ਵਰਗੀਆਂ ਬਣ ਜਾਂਦੀਆਂ, ਫਿਰ ਖਾਣੀਆਂ ਵੀ ਔਖੀਆਂ ਹੋ ਜਾਂਦੀਆਂ।
ਆ ਲਓ ਜੀ,
ਨਾਲੇ ਮੱਠੀਆਂ ਤਾਂ ਖਾਸ ਕਰ ਹੀ ਹੁੰਦਾ, ਕਿਉਂਕਿ ਮੱਠੀਆਂ ਤਾਂ ਕਰੜੀਆਂ ਬਾਹਲੀਆਂ ਹੋ ਜਾਂਦੀਆਂ, ਜੋ ਸੇਕ ਲੱਗ ਜਾਂਦਾ ਤਾਂ ਫਿਰ ਉਹ ਕਰੜੀਆਂ ਹੋ ਕੇ ਖਾਧੀਆਂ ਨਹੀਂ ਜਾਂਦੀਆਂ।
ਸਾਰੀਆਂ ਬੁੜੀਆਂ ਮੇਰਾ ਪੈੜਾ ਲੈਂਦੀਆਂ ਹੁੰਦੀਆਂ ਸੀਗੀਆਂ, ਕਹਿੰਦੀਆਂ ਜੱਸੀ ਪੈੜਾ ਦੇ ਤੇਰਾ ਬੁੜੀ ਦਾ। ਉਹ ਇੱਕ ਬੰਦਾ ਹੋਰ ਆਉਂਦਾ ਸੀਗਾ, ਚੱਲ ਨਾਂ ਤਾਂ ਮੈਂ ਲੈਂਦਾ ਨਹੀਂ ਉਹਦਾ, ਵੀ ਜੇ ਉਹਦਾ ਪੈੜਾ ਆ ਗਿਆ ਤਾਂ ਗੁਲਗੁਲੇ ਗਲਗਲੇ ਮੱਠੀਆਂ ਮੁੱਠੀਆਂ ਤਿੰਨ ਘੰਟੇ 'ਚ ਬਣਨਗੀਆਂ।
ਪਹਿਲਾਂ ਭਾਈ ਕੀ ਗੱਲ ਹੋਈ ਕਿ ਨਾ ਮੇਰੀ ਮਾਂ ਨੇ ਧਰ ਲਿਆ ਕੜਾਹੀ, ਕੋਈ ਪਿੰਡ 'ਚੋਂ ਆ ਗਿਆ ਅਤੇ ਕੜਾਹੀ ਕੜਾਹੀ 'ਚ ਤੇਲ ਗਿਆ ਠਰ, ਕਲਕਣੋਂ ਹਟ ਗਿਆ।
ਇਹ ਕੰਮ ਹੁੰਦਾ ਸੀਗਾ,
ਉਹ ਕਹਿੰਦੀ ਕਹਿੰਦੀ ਕਿ ਲੈ ਦੇਖ ਲਾ, ਇਹ ਆ ਗਿਆ, ਇਹਦਾ ਤਾਂ ਪੈੜਾ ਹੀ ਠੰਡਾ।
ਸੱਚੀ ਜਾਣਿਓ।
ਮੈਨੂੰ ਕਹਿੰਦੀ ਲੈ ਤੂੰ ਦਿਆ ਕਰ ਪੇੜਾ ਪੈੜਾ ਪਹਿਲਾਂ, ਜਦੋਂ ਆਪਾਂ ਮੱਠੀਆਂ ਮੁੱਠੀਆਂ ਬਣਾਉਂਦੇ ਹਾਂ।
ਮੇਰਾ ਪੂਰਾ ਮਾਲ ਜਾਂ ਬੇਬੇ ਨੂੰ ਜਾਂ ਦਾਦੀ ਨੂੰ ਪੁੱਛ ਕੇ ਦੇਖਿਓ ਵੀ ਬਾਕੀ ਪੈੜੇ ਵਾਲੀ ਗੱਲ ਹੁੰਦੀ ਹੈ ਕਿ ਐਵੇਂ ਗੱਲਾਂ ਹੀ ਹੈ।
ਫਿਰ ਭਾਈ ਮੈਂ ਦਿੱਤਾ ਪੈੜਾ, ਦੂਜੀ ਵਾਰ ਬਣਾਈਆਂ ਜਦੋਂ, ਬਾਕੀ ਸਹੀ ਗੱਲ ਹੋਈ ਬਈ, ਮੈਨੂੰ ਤਾਂ ਸਹੀ ਲੱਗੀ, ਹੋਵੇ ਜਾਂ ਨਾ ਹੋਵੇ ਉਹਦਾ ਕੁਛ ਕਹਿ ਨਹੀਂ ਸਕਦੇ, ਠੀਕ ਹੈ, ਤੁਹਾਡੇ ਜਚੇ ਜਾਂ ਨਾ ਜਚੇ। ਅਤੇ ਭਾਈ ਵਧੀਆ ਫਿਰ ਥੋੜ੍ਹੇ ਟਾਈਮ 'ਚ ਹੀ ਬਣ ਗਈਆਂ।
ਹੁਣ ਬਣਾਵਾਂਗੇ ਚਾਹ ਤੇ ਚਾਹ ਨਾਲ ਖਾਵਾਂਗੇ।
ਅਤੇ ਕਿੱਥੇ ਉਹ ਠੰਡਾ ਜਿਹਾ ਤੇਲ ਤਾਂ ਤੈਨੂੰ ਪਤਾ ਹੀ ਹੈ ਵੀ ਕਿਤੇ ਬਸ ਇੱਧਰੋਂ ਐਂ ਕਰ ਲਿਆ ਕਰੀਏ, ਐਂ ਕਰ ਲਿਆ ਕਰੀਏ, ਜਿੱਥੇ ਅੱਧਾ ਘੰਟਾ ਲੱਗਣਾ ਸੀ ਉੱਥੇ ਘੰਟਾ ਲੱਗ ਗਿਆ, ਡੂਢ ਘੰਟਾ, ਬੜਾ ਟਾਈਮ ਲੱਗ ਜਾਂਦਾ।
ਦੇਖਿਓ ਕੁਛ ਹੋਰ ਘੱਟ ਹੀ ਲਿਆਉਣਾ ਹੁੰਦਾ ਮੈਂ। ਮੱਠੀਆਂ ਗੁਲਗੁਲੇ ਬਣਾਓ ਤੇ ਵਧੀਆ ਇੱਕ ਨੰਬਰ ਚੀਜ਼ ਖਾਓ। ਜਿਹੜਾ ਆਹ ਲਿਆਉਣਾ ਇਹ ਮੇਰੇ ਫਿੱਟ ਨਹੀਂ ਕਰਦਾ
ਇਹ ਚੀਜ਼ਾਂ ਹੀ ਹੁੰਦੀਆਂ। ਅਤੇ ਜਿਹੜੀਆਂ ਇਹ ਹੁਣ ਤੁਸੀਂ ਆਪਾਂ ਸਮਾਨ ਤਲਿਆ ਲਿਆ ਕੇ ਖਾਂਦੇ ਹਾਂ, ਦੇਸੀ ਨਹੀਂ ਹੁੰਦਾ, ਸਾਰਾ ਤੇਲ ਤੱਪਾ ਦੋ ਨੰਬਰ ਦਾ ਹੀ ਹੁੰਦਾ ਮਾਲ ਉਹ ਵੱਧ, ਉਹ ਲਿਆ ਕੇ ਨਾ ਖਾਇਆ ਕਰੋ ਯਾਰ।
ਤਲਿਆ ਹੋਇਆ ਮਾਲ। ਇਹ ਚੀਜ਼ ਹੋਰ ਹਿਸਾਬ ਦੀ ਹੁੰਦੀ। ਹੁਣ ਆਖਣਗੇ ਇਹ ਵੀ ਤਲੇ ਹੀ ਹੈ, ਉਹ ਤਲਿਆ ਨਹੀਂ ਹੁੰਦਾ, ਇਹ ਹੋਰ ਚੀਜ਼ ਹੁੰਦੀ ਹੈ। ਬਹੁਤ
ਇਹੋ ਜਿਹੀਆਂ ਚੀਜ਼ਾਂ ਘਰੇ ਬਣਾਇਆ ਕਰੋ ਅਤੇ ਖਾਇਆ ਕਰੋ।
ਵਧੀਆ ਬਣਦੇ ਆ ਇਹ, ਉਹਦੇ ਨਾਲ ਬਸ ਉਹ ਨਹੀਂ ਹੁੰਦਾ,
ਨਾਲੇ ਜਿਹੜਾ ਸਰ੍ਹੋਂ ਦਾ ਤੇਲ ਹੈ ਨਾ, ਸਰ੍ਹੋਂ ਦਾ ਤੇਲ ਤਾਂ ਬਹੁਤ ਗੁਣਾਕਾਰੀ ਚੀਜ਼ ਹੈ। ਸਾਰੇ ਬੰਦੇ ਜਿੰਨੇ ਹੈਗੇ ਉਹ ਸਾਰੇ ਸਰ੍ਹੋਂ ਦਾ ਤੇਲ ਵੱਧ ਤੋਂ ਵੱਧ ਖਾਂਦੇ ਹੁੰਦੇ ਸੀ ਪਹਿਲਾਂ ਵਾਲੇ ਲੋਕ।
ਨਾ ਤੇਜ਼ਾਬ ਬਣੇ ਤੇ
ਹੁਣ ਆਪਣੇ ਵਾਲੇ ਤਾਂ ਤੈਨੂੰ ਪਤਾ ਹੀ ਹੈ ਵੀ ਰਿਫਾਇੰਡ ਆਉਂਦਾ ਅਤੇ ਚੱਕ ਦਿੰਦੇ ਆ। ਇਹ ਨਾ ਖਾਇਆ ਕਰੋ ਯਾਰ।
ਨਾ ਤੇਜ਼ਾਬ ਬਣੇ ਨਾ ਕੁਛ ਹੋਰ ਬਣੇ, ਬਹੁਤ ਵਧੀਆ ਕੰਮ ਦਿੰਦਾ ਇਹ ਤਾਂ।
ਨਹੀਂ ਦੇਸੀ ਘਿਓ ਤਾਂ ਕੋਈ ਗੱਲ ਨਹੀਂ, ਫਿਰ ਕੀ ਹੁੰਦਾ, ਤੇਲ ਵੱਧ ਤੋਂ ਵੱਧ ਵਰਤਿਆ ਕਰੋ ਸਰ੍ਹੋਂ ਦਾ, ਦੇਸੀ ਤੇਲ ਨਾਲ, ਨਾਲੇ ਤੁਹਾਨੂੰ ਵਧੀਆ ਰਹੂ।
ਲਓ ਜੀ, ਅੱਜ ਬਣਾਉਣਾ ਗੁਲਗੁਲੇ। ਆਹ ਦੇਖੋ, ਐਂ ਹੱਥ ਲਾਓ ਤੇ
ਅਤੇ ਹੁਣ ਬਣਾਉਂਦੇ ਆਪਾਂ ਗੁਲਗੁਲੇ। ਆਹ ਦੇਖੋ ਜੀ, ਦੇਖੋ ਕਿਵੇਂ ਲੱਗਿਆ ਜ਼ਰੂਰ ਦੱਸਿਓ, ਨਾਲੇ ਕਮੈਂਟ ਕਰਿਓ ਅਤੇ ਸ਼ੇਅਰ ਕਰਿਓ, ਅਤੇ ਨਾਲੇ ਦੱਸਿਓ ਵੀ ਕਿਵੇਂ ਵਧੀਆ ਲੱਗਦਾ ਤੁਹਾਨੂੰ ਇਹ ਕਿ ਨਹੀਂ ਵਧੀਆ ਲੱਗਦਾ।
ਤੇ ਐਂ ਜਾਊਗਾ।
ਅੱਜ ਤਾਂ ਮੈਂ ਰਸੋਈ 'ਚ ਬਣਾਉਂਦੀ ਸੀ ਤਾਂ ਕਰਕੇ ਬਣਾ ਲਈ, ਕੋਲੇ ਸੀਗਾ, ਮੈਂ ਕਿਹਾ ਚੱਲ ਦੇਖਦੇ ਹਾਂ ਬਣਾ ਕੇ।
ਛੋਟੇ ਛੋਟੇ ਬਣਾਈਏ, ਜਿਹੜਾ ਮੂੰਹ 'ਚ ਪਾਇਆ ਤੇ ਪਾਰ।
ਪਹਿਲਾਂ ਛੋਟੇ ਹੁੰਦੇ ਤਾਂ ਨਾਲ ਬਣਵਾਉਂਦੇ ਬਣਵਾਉਂਦੇ, ਹੁਣ ਤਾਂ ਕਿਤੇ ਬਣਾਈਆਂ ਨਹੀਂ ਸੀਗੀਆਂ। ਅੱਜ ਐਂ ਕਰਕੇ ਬਣਾਉਣ ਲੱਗ ਗਿਆ, ਮੈਂ ਘਰੇ ਸੀਗਾ ਅਤੇ ਉਹਦੇ ਕਰਕੇ ਬਣਾਉਣ ਲੱਗ ਗਏ। ਚੀਜ਼ ਵਧੀਆ ਬਣਦੀ ਹੁੰਦੀ ਹੈ, ਟੇਸਟੀ ਹੁੰਦੀ ਹੈ ਇਹ। ਜਿਹੜੀਆਂ ਚੀਜ਼ਾਂ ਆਪਾਂ ਦੂਜੀਆਂ ਲਿਆਉਂਦੇ ਉਹਦੇ ਨਾਲ ਤਾਂ ਕਿਤੇ ਟੇਸਟੀ ਹੁੰਦੀਆਂ ਇਹ ਚੀਜ਼ਾਂ। ਤੁਸੀਂ ਖਾ ਕੇ ਐਂ ਨਹੀਂ ਵੀ ਤੰਗ ਹੋਵੋਗੇ ਜਾਂ ਕੁਛ ਹੋਰ ਹੋਊਗਾ, ਨਾ ਨਾ ਤੇਜ਼ਾਬ ਬਣੇ ਨਾ ਕੋਈ ਹੋਰ ਸਰੀਰਕ ਬਿਮਾਰੀ ਲੱਗੇ। ਇਹਦੇ ਕਰਕੇ ਬਹੁਤ ਫਰਕ ਹੁੰਦਾ। ਆਹ ਗੁਲਗੁਲੇ ਇਹ ਤਾਂ ਫਿਰ ਮੈਨੂੰ ਘੱਟ ਪਾਉਣੇ ਆਉਂਦੇ ਆ ਨਾ, ਤਾਂ ਕਰਕੇ ਫਿਰ ਤੁਹਾਡੀ ਆਂਟੀ ਨੂੰ ਲਾਇਆ, ਮਾਂ ਤੂੰ ਪਾ, ਮੈਥੋਂ ਨਹੀਂ ਪੈਂਦੇ ਹਨ ਇਹ। ਇਹ ਤਾਂ ਹੱਥਾਂ ਦੇ ਨਾਲ ਚਿਪ ਜਾਂਦੇ ਭਰਾਵਾ, ਇਹ ਪਾਣੀ ਲਾ ਕੇ ਪਾਉਂਦੀਆਂ ਬੁੜੀਆਂ ਨੂੰ ਤਾਂ ਭੇਤ ਹੁੰਦਾ ਨਾ ਇਸ ਕੰਮ ਦਾ।
ਆਹ ਮੈਂ ਹੁਣ ਲੱਗ ਗਿਆ ਇਹਦਾ ਪਾਸਾ ਆਸਾ ਥੱਲਣ ਮਨ ਉਹ ਤਾਂ ਕਰ ਦੂੰਗਾ ਮੈਂ ਇਹਨਾਂ ਨੂੰ। ਕੱਚਾ ਪਾਸਾ ਤਾਹਾਂ ਕਰਕੇ ਪੱਕਾ ਪਾਸਾ ਥੱਲੇ ਹੁੰਦਾ ਜਿਹੜਾ, ਉਹਨੂੰ ਤਾਹਾਂ ਕਰਦੇ ਅਤੇ ਕੱਚਾ ਥੱਲੇ ਕਰਦੇ, ਦੁਬਾਰੇ ਫਿਰ ਵਧੀਆ ਬਣ ਜਾਂਦੀਆਂ। ਐਂ ਤਾਂ ਹੋ ਜਾਂਦਾ ਹੁੰਦਾ, ਇਹੋ ਜਿਹਾ ਕੰਮ ਤਾਂ ਬੰਦਾ ਕਰ ਲੈਂਦਾ। ਜਿਹੜੇ ਗੁਲਗੁਲੇ ਪਕਾਉਣੇ ਉਹ ਔਖੇ ਹੈ, ਮੱਠੀਆਂ ਨਾਲੋਂ ਗੁਲਗੁਲੇ ਔਖੇ ਹੈ ਥੋੜ੍ਹੇ ਜਿਹੇ। ਮੱਠੀਆਂ ਤਾਂ ਵੇਲੀਆਂ ਰੋਟੀਆਂ ਵਾਂਗੂ ਕੱਟੀਆਂ ਅਤੇ ਦਬਾ ਦਬ ਵਿੱਚ ਸਿੱਟੀਆਂ, ਅਤੇ ਗੁਲਗੁਲਿਆਂ ਦੇ ਤੁਹਾਨੂੰ ਪਤਾ ਵੀ ਹੱਥ ਨਾਲ ਗੁਲਗੁਲੇ ਵਿੱਚ ਪਾਉਣੇ, ਆਟਾ ਕਿਤੇ ਇੱਧਰੋਂ ਐਂ ਹੋ ਗਿਆ, ਕਿਤੇ ਉੱਤੇ ਜਾ ਕੇ ਦੁਬਾਰੇ ਡਬਲ ਡਿੱਗ ਪਿਆ, ਉਹ ਔਖਾ ਆ। ਊਂ ਐਂ ਵਧੀਆ ਹੁੰਦਾ ਯਾਰ। ਮੈਂ ਤਾਂ ਐਂ ਕਹਿਣਾ ਸਾਰੇ ਜਣੇ ਵੀ ਵਧੀਆ ਆਪਦਾ ਘਰੇ ਸਮਾਨ ਬਣਾ ਕੇ ਖਾਇਆ ਕਰੋ ਯਾਰ, ਵਧੀਆ ਚੀਜ਼ਾਂ ਹੁੰਦੀਆਂ ਇਹ। ਪਹਿਲਾਂ ਇਹ ਲੋਕ ਵੱਧ ਖਾਂਦੇ ਸੀ, ਤਾਂ ਹੀ ਤਾਂ ਤਕੜੇ ਸੀ। ਆਪਾਂ ਇਹ ਚੀਜ਼ਾਂ ਛੱਡ ਗਏ। ਆਪਾਂ ਜਿਹੜੀਆਂ ਵੀ ਬਾਹਰੋਂ ਮਠਿਆਈਆਂ ਮਠੂਈਆਂ ਲਿਆ ਕੇ ਖਾਂਦੇ ਹਾਂ, ਉਹਨਾਂ ਦੇ ਵੱਧ ਸ਼ੌਕੀਨ ਹੋ ਗਏ। ਚੰਗਾ ਬਾਈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਨਾਲੇ ਸ਼ੇਅਰ ਕਰਿਓ ਅਤੇ ਲਾਇਕ।